ਛੱਡ ਅੜਿਆ ਤਕਰਾਰ ਦੀ ਗੱਲ, ਕਰਿਆ ਕਰ ਪਿਆਰ ਦੀ ਗੱਲ। ਗੱਲ ਕਰਦਿਆਂ ਹੀ ਗੱਲ ਮੁੱਕਦੀ, ਨਾ ਕਰ ਮਾਰੋ ਮਾਰ ਦੀ ਗੱਲ, ਨਾ ਕਰ ਮਾਰੋ ਮਾਰ ਦੀ ਗੱਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਕੀਤਾ ਗਿਆ ਤਲਬ। ਜੇਕਰ ਜਥੇਦਾਰ ਅਕਾਲੀ ਦਲ ਨੂੰ ਸ੍ਰੀ ਅਕਾਲ ਤਖਤ ਸਾਹਿਬ ਜੀ ਤੇ ਤਲਬ ਕਰ ਸਕਦੇ ਨੇ, ਤਾਂ ਅਕਾਲੀ ਦਲ ਵਾਲੇ ਵੀ ਕਰ ਸਕਦੇ ਨੇ ਤਲਬ ਜਥੇਦਾਰ ਨੂੰ। ਜੇਕਰ ਅਕਾਲੀ ਦਲ ਜਥੇਦਾਰ ਲਾਉਣਾ ਜਾਣਦੀ ਹੈ ਤੇ ਜਥੇਦਾਰ ਹਟਾਉਣਾ ਵੀ ਜਾਣਦੀ ਹੈ। ਇਹ ਤਾਂ ਜਥੇਦਾਰਾਂ ਨੂੰ ਵੀ ਪਤਾ ਹੈ ਕਿ ਕਿਸ ਤਰ੍ਹਾਂ ਜਥੇਦਾਰ ਲਾਏ ਜਾਂਦੇ ਨੇ ਤੇ ਕਿਸ ਤਰ੍ਹਾਂ ਉਤਾਰੇ ਜਾਂਦੇ ਨੇ। ਜੇਕਰ ਜਥੇਦਾਰ ਜਿੰਨਾ ਚਿਰ ਇਹਨਾਂ ਦਾ ਤਾਲਮੇਲ ਬਣਿਆ ਰਹਿੰਦਾ, ਇੱਕ ਦੂਜੇ ਦੀ ਗੱਲ ਗੱਲਾਂ ਨੂੰ ਦੋਵੇਂ ਛਪਾਈ ਜਾਂਦੇ ਨੇ, ਇੱਕ ਦੂਜੇ ਦੀ ਹਾਂ ਵਿੱਚ ਹਾਂ ਮਿਲਾਈ ਜਾਂਦੇ ਨੇ, ਉਨਾ ਚਿਰ ਤਾਂ ਸਭ ਕੁਝ ਠੀਕ ਠਾਕ ਚੱਲਦਾ। ਜਦੋਂ ਇੱਕ ਦੂਜੇ ਤੇ ਥੋੜ੍ਹੀ ਇਹ ਤਲਖੀ ਕਰਦੇ ਨੇ ਇੱਕ ਦੂਜੇ ਤੇ, ਜਦੋਂ ਇਹਨਾਂ ਦੀ ਤਕਰਾਰ ਹੋ ਜਾਂਦੀ ਹੈ, ਤਾਂ ਫਿਰ ਇਹਨਾਂ ਦਾ ਆਪਸ ਵਿੱਚ ਜਿਹੜਾ ਤਾਲਮੇਲ ਉਹ ਨਹੀਂ ਰਹਿੰਦਾ, ਫਿਰ ਇੱਕ ਦੂਜੇ ਦੇ ਭੇਤ ਖੁੱਲ੍ਹਣੇ ਸ਼ੁਰੂ ਹੋ ਜਾਂਦੇ ਨੇ। ਤੇ ਜਿਹੜਾ ਸ਼ਬਦ ਵਰਤਿਆ ਗਿਆਨੀ ਜੀ ਨੇ, ਸਾਲਾ ਸ਼ਬਦ, ਜਿਹੜਾ ਉਹਨਾਂ ਕਿਹਾ ਕਿ ਇਹ ਸਾਡੀ ਮਲਵਈ ਬੋਲੀ ਵਿੱਚ ਆਮ ਹੀ ਬੋਲਿਆ ਜਾਂਦਾ ਸਾਲਾ ਸ਼ਬਦ। ਗਿਆਨੀ ਜੀ ਇੱਕ ਬਹੁਤ ਉੱਚੇ ਅਹੁਦੇ ਤੇ ਬੈਠੇ ਸਨ, ਪਰ ਉਹਨਾਂ ਵਾਸਤੇ ਇਹੋ ਜਿਹੀ ਭਾਸ਼ਾ ਵਰਤਣੀ ਬਹੁਤ ਹੀ ਮਾੜੀ ਗੱਲ ਹੈ। ਸਾਬਕਾ ਜਥੇਦਾਰ ਰਣਜੀਤ ਸਿੰਘ ਨੇ ਵੀ ਇਹ ਜਿਹੜੇ ਇਲਜ਼ਾਮ ਲਗਾਏ ਨੇ ਇਸ ਤੇ ਗਿਆਨੀ ਹਰਪ੍ਰੀਤ ਸਿੰਘ ਜੀ ਤੇ, ਉਹਨਾਂ ਕਿਹਾ ਕਿ ਜਦੋਂ ਇਹਨਾਂ ਦੇ ਨਾਲ ਬੰਦਾ ਰਵੇ, ਇਹਨਾਂ ਦੇ ਨਾਲ ਕੋਈ ਵਾਸਤਾ ਪਏ ਕਿਸੇ ਦਾ, ਤਾਂ ਫਿਰ ਪਤਾ ਲੱਗਦਾ। ਉਹਨਾਂ ਕਿਹਾ ਕਿ ਮੈਂ ਇਹਨਾਂ ਦੇ ਨਾਲ ਰਿਹਾ, ਇਹ ਹਰ ਗੱਲ ਤੇ ਗਾਲ ਕੱਢਦੇ ਆ ਤੇ ਇਹਨਾਂ ਦੀ ਜਿਹੜੀ ਭਾਸ਼ਾ ਉਹ ਚੰਗੀ ਨਹੀਂ। ਇੱਕ ਅਕਾਲ ਤਖਤ ਦਾ ਜਥੇਦਾਰ ਹੋ ਕੇ ਤੇ ਹਰ ਗੱਲ ਵਿੱਚ ਗਾਲ ਕੱਢਣੀ ਤੇ ਫਿਰ ਕਹਿਣਾ ਇਹ ਸਾਡੀ ਬੋਲੀ ਵਿੱਚ ਗਾਲ ਵਰਤੀ ਜਾਂਦੀ ਹੈ, ਇਹ ਇੱਕ ਬਹੁਤ ਹੀ ਮਾੜੀ ਗੱਲ ਹੈ। ਇਹਨਾਂ ਨੂੰ ਆਪਣੇ ਅਹੁਦੇ ਦਾ ਸਨਮਾਨ ਕਰਨਾ ਚਾਹੀਦਾ ਸੀ, ਕਿਉਂਕਿ ਇਹ ਕੌਮ ਦੀ ਅਗਵਾਈ ਕਰ ਰਹੇ ਸਨ। ਤੇ ਨਾਲ ਹੀ ਇਹਨਾਂ ਨੂੰ ਇਹ ਵੀ ਪਤਾ ਹੈ ਕਿ ਜਿਵੇਂ ਕਿ ਇੱਕ ਪਿੰਡ ਦੇ ਵਿੱਚ ਜਿਹੜੇ ਗ੍ਰੰਥੀ ਸਿੰਘ ਹੁੰਦੇ ਨੇ, ਉਹਨਾਂ ਦੀ ਕਿੰਨੀ ਕੁ ਔਕਾਤ ਹੁੰਦੀ ਹੈ, ਕਿੰਨੀ ਕੁ ਪਾਵਰ ਹੁੰਦੀ ਹੈ। ਉਹਨਾਂ ਨੂੰ ਗੁਲਾਮ ਬਣ ਕੇ ਰਹਿਣਾ ਪੈਂਦਾ ਪਿੰਡ ਦੇ ਵਿੱਚ, ਜਿਹੜਾ ਪਿੰਡ ਦਾ ਗੁਰਦੁਆਰਾ ਹੁੰਦਾ ਹੈ। ਜੇਕਰ ਉਹ ਥੋੜ੍ਹੀ ਜਿਹੀ ਜਿਹੜੇ ਉੱਥੇ ਗੁਰਦੁਆਰੇ ਦੇ ਪ੍ਰਬੰਧਕ ਹੁੰਦੇ ਨੇ ਜਾਂ ਗੁਰਦੁਆਰੇ ਦੇ ਪਿੰਡ ਦੇ ਵਿੱਚ ਕਿਸੇ ਵੀ ਸੱਜਣ ਨਾਲ ਥੋੜ੍ਹੀ ਤਲਖੀ ਕਰਦੇ ਨੇ, ਥੋੜ੍ਹਾ ਜਿਹਾ ਉਹ ਭਾਵੇਂ ਮਰਿਆਦਾ ਦੀ ਗੱਲ ਕਰਨ, ਭਾਵੇਂ ਉਹ ਸਹੀ ਗੱਲ ਕਰਨ, ਪਰ ਉਹਨਾਂ ਦੀ ਗੱਲ ਨਹੀਂ ਮੰਨੀ ਜਾਂਦੀ। ਤੇ ਜੇਕਰ ਗ੍ਰੰਥੀ ਸਿੰਘ ਥੋੜ੍ਹੀ ਜਿਹੀ ਸਖਤੀ ਕਰੇ, ਥੋੜ੍ਹੀ ਤਲਖੀ ਨਾਲ ਬੋਲੇ, ਤੇ ਉਹਦਾ ਬਿਸਤਰਾ ਗੋਲ ਕਰਾ ਦਿੱਤਾ ਜਾਂਦਾ ਹੈ।
ਤੋ ਇਹ ਸਾਰਿਆਂ ਨੂੰ ਪਤਾ ਹੈ ਤੇ ਜਥੇਦਾਰਾਂ ਦਾ ਵੀ ਇਹੀ ਹਿਸਾਬ ਹੈ। ਉਹਨਾਂ ਵਾਸਤੇ, ਅਕਾਲੀ ਦਲ ਵਾਸਤੇ ਤਾਂ ਇਹ ਇੱਕ ਗ੍ਰੰਥੀ ਨੇ, ਜਦੋਂ ਉਹਨਾਂ ਦਾ ਦਿਲ ਕਰੇ ਉਹ ਰੱਖ ਸਕਦੇ ਨੇ ਤੇ ਜਦੋਂ ਦਿਲ ਕਰੇ ਉਹ ਇਹਨਾਂ ਨੂੰ ਹਟਾ ਸਕਦੇ ਨੇ। ਉਹਨਾਂ ਦੀ ਜਿਹੜੀ ਗੱਲ ਹੈ ਉਹ ਮੰਨਣੀ ਪਏਗੀ ਇਹਨਾਂ ਨੂੰ, ਉਹਨਾਂ ਦੀ ਹਾਂ ਦੇ ਹਾਂ ਵਿੱਚ ਮਿਲਾਣੀ ਪਏਗੀ ਤੇ ਜੇ ਥੋੜ੍ਹੀ ਜਿਹੀ ਵੀ ਤਲਖੀ ਕਰਨਗੇ ਤੇ ਫਿਰ ਇਹਨਾਂ ਨੂੰ ਹਟਾਇਆ ਜਾਏਗਾ, ਇਹਨਾਂ ਦੀ ਬਦਲੀ ਕੀਤੀ ਜਾਏਗੀ। ਤੇ ਦੂਸਰਾ ਜਿਹੜਾ ਇਹਨਾਂ ਤੇ ਇਲਜ਼ਾਮ ਲੱਗੇ ਨੇ ਇਹਨਾਂ ਦੇ ਸਾਂਢੂ ਵੱਲੋਂ, ਇਹਨਾਂ ਦੀ ਸਾਲੀ ਨਾਲ ਨਜਾਇਜ਼ ਸੰਬੰਧਾਂ ਦੇ ਜਿਹੜੇ ਇਲਜ਼ਾਮ ਲੱਗੇ ਨੇ, ਉਹ ਵੀ ਇੱਕ ਬਹੁਤ ਮਾੜੀ ਗੱਲ ਹੈ। ਇਲਜ਼ਾਮ ਲੱਗੇ ਨੇ, ਹੁਣ ਪਤਾ ਨਹੀਂ ਉਹ ਅੱਗੇ ਜਾ ਕੇ ਉਹ ਕੀ ਸਾਬਤ ਹੁੰਦੇ ਨੇ ਜਾਂ ਨਹੀਂ ਸਾਬਤ ਹੁੰਦੇ, ਪਰ ਜਿਹੜੇ ਇਲਜ਼ਾਮ ਲੱਗੇ ਨੇ ਇੱਕ ਇਹੋ ਜਿਹੀ ਸ਼ਖਸੀਅਤ ਵਾਸਤੇ, ਇੱਕ ਜਥੇਦਾਰ ਇਹੋ ਜਿਹੇ ਇਲਜ਼ਾਮ ਲੱਗਣੇ ਇੱਕ ਬਹੁਤ ਹੀ ਮਾੜੀ ਘਟਨਾ ਹੈ, ਕਿਉਂਕਿ ਜੇ ਸ਼ੁਰੂ ਦੇ ਵਿੱਚ ਹੀ ਜੇ ਇਹਨਾਂ ਸ਼ੁਰੂ ਦੇ ਵਿੱਚ ਹੀ ਜੇ ਇਹਨਾਂ ਹਾਂ ਵਿੱਚ ਹਾਂ ਨਾ ਮਿਲਾਈ ਹੁੰਦੀ, ਸ਼ੁਰੂ ਦੇ ਵਿੱਚ ਵੀ ਚੰਗੇ ਫੈਸਲੇ ਲਏ ਹੁੰਦੇ ਤੇ ਅੱਜ ਇਹ ਦਿੱਕਤ ਨਹੀਂ ਸੀ ਆਉਣੀ। ਪਰ ਹੁਣ ਗਿਆਨੀ ਜੀ ਨੂੰ ਤਲਬ ਕਰ ਦਿੱਤਾ ਗਿਆ ਹੈ। ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਹੁਣ ਹੋਰ ਕਿੰਨੇ ਕੁ ਭੇਤ ਖੁੱਲ੍ਹਣਗੇ। ਦੋਨਾਂ ਦੇ ਹੀ, ਅਕਾਲੀ ਦਲ ਦੇ ਵੀ ਜਿਹੜੇ ਭੇਤ ਨੇ, ਵਿਚਲੇ ਰਾਜ ਨੇ, ਉਹ ਖੁੱਲ੍ਹਣਗੇ ਤੇ ਜਥੇਦਾਰਾਂ ਦਾ ਵੀ ਜਿਹੜੇ ਵਿਚਲੇ ਰਾਜ ਨੇ ਉਹ ਖੁੱਲ੍ਹਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।